ਸਤਿ ਸ਼੍ਰੀ ਅਕਾਲ ਜੀ, pollywood ਨਾਓ ਪੰਜਾਬੀ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜ਼ਿਲ੍ਹਾ ਸੰਗਰੂਰ ਦੇ ਸ਼ੇਰਪੁਰ ਕਸਬਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਮੱਸਿਆ ਫਿਲਮ ਦਾ ਜਿਹੜਾ ਪੋਸਟਰ ਰਿਲੀਜ਼ ਕੀਤਾ ਗਿਆ। ਮੇਰੇ ਨਾਲ ਟੀਮ ਮੌਜੂਦ ਆ, ਗੱਲਬਾਤ ਕਰਾਂਗੇ। ਮੇਰੇ ਨਾਲ ਫਿਲਮ ਦੇ ਰਾਈਟਰ ਤੇ ਡਾਇਰੈਕਟਰ ਲਖਵਿੰਦਰ ਭਾਜੀ ਤੇ ਪ੍ਰੋਜੈਕਟ ਹੈੱਡ ਫਿਲਮ ਦੇ MS Bajwa ਤੇ ਅਦਾਕਾਰੀ ਖੇਤਰ ਦੇ ਵਿੱਚ ਜਿਨ੍ਹਾਂ ਨੇ ਪੈਰ ਰੱਖਿਆ ਉਹ ਨੇ ਚਮਕੌਰ ਸਿੰਘ ਜੀ। ਆਪਾਂ ਪੂਰੀ ਟੀਮ ਦੇ ਨਾਲ ਗੱਲਬਾਤ ਕਰਾਂਗੇ ਕਿ ਫਿਲਮ ਦੇ ਵਿੱਚ ਐਸਾ ਕੀ ਹੈ ਤੇ ਤੁਸੀਂ ਦਰਸ਼ਕਾਂ ਨੂੰ ਇਹ ਜਿਹੜੀ ਫਿਲਮ ਆ ਕਿੱਦਾਂ ਕਦੋਂ ਦਿਖਾਣੀ ਆ। ਆਪਾਂ ਸਾਰੀ ਗੱਲਬਾਤ ਟੀਮ ਮੈਂਬਰਾਂ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਕਰਦੇ ਹਾਂ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ LBS channel ਦੇ ਸਾਰੇ ਦਰਸ਼ਕਾਂ ਨੂੰ, ਮਨਪ੍ਰੀਤ ਜੀ ਤੁਹਾਨੂੰ, ਮੁੱਖ ਸੰਪਾਦਕ ਜੀ ਵੀ ਆਏ ਹੋਏ ਨੇ ਉਹਨਾਂ ਨੂੰ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਜੀ।
ਤੇ
ਲਖਵਿੰਦਰ ਭਾਜੀ, ਤੁਹਾਡੇ ਤੋਂ ਹੀ ਸ਼ੁਰੂਆਤ ਕਰੀਏ।
ਜੀ
ਤੁਸੀਂ ਰਾਈਟਰ ਡਾਇਰੈਕਟਰ ਹੋ ਫਿਲਮ ਦੇ, ਹਨਾ?
ਜੀ ਜੀ।
ਤੇ ਫਿਲਮ ਦਾ ਥੋੜਾ ਦਰਸ਼ਕਾਂ ਨੂੰ ਚਾਨਣਾ ਪਾਓ।
ਜੀ। ਮਨਪ੍ਰੀਤ ਜੀ, ਅਸੀਂ ਇਹ ਫਿਲਮ ਬਣਾਈ ਆ, ਜਿਵੇਂ ਤੁਸੀਂ ਦੇਖਿਆ ਹੀ ਆ ਕਿ ਅੱਜ ਇਨਾਗੂਰੇਟ ਕੀਤਾ ਪੋਸਟਰ ਮੱਸਿਆ ਪਾਰਟ 1, ਤੇ ਇੱਕ ਬਿਲਕੁਲ ਹੀ ਵੱਖਰੀ ਜੀ ਫਿਲਮ ਆ, horror thriller supernatural genre ਦੀ ਇੱਕ ਫਿਲਮ ਆ।
ਜੀ। ਜੀ। ਹੂੰ ਹੂੰ
ਬੇਸਿਕਲੀ ਇਹਦੇ ਪਿੱਛੇ ਕੀ ਸੋਚ ਸੀ, ਜਦੋਂ ਐਜ਼ ਏ ਫਿਲਮ ਮੇਕਰ ਆਪਾਂ ਦੇਖਦੇ ਹਾਂ ਕਿ ਆਪਣੇ ਸਿਨੇਮੇ ਦੇ ਵਿੱਚ ਕੀ ਆ ਰਿਹਾ ਗਾ, ਤਾਂ ਉੱਥੇ ਕਮੇਡੀ ਫਿਲਮਾਂ ਦੀ ਬਹੁਤਾਤ ਹੋ ਚੁੱਕੀ ਆ।
ਹੂੰ ਹੂੰ
ਹਰ ਸ਼ੁੱਕਰਵਾਰ ਜਦੋਂ ਫਿਲਮ ਰਿਲੀਜ਼ ਹੁੰਦੀ ਹੈ, ਪੰਜਾਬੀ ਦਾ ਧਾਰਨਾ ਬਣ ਚੁੱਕੀ ਹੈ ਕਿ ਅੱਛਾ ਕਮੇਡੀ ਫਿਲਮ ਹੀ ਹੋਊਗੀ, ਹੈ ਨਾ।
ਜੀ।
ਅਸੀਂ ਬੈਠੇ ਤੇ ਮੈਂ ਗੱਲ ਕਰੀ ਆਪਦੀ ਟੀਮ ਨਾਲ ਕਿ ਮੈਨੂੰ ਇੱਕ ਆਈਡੀਆ, ਚਾਹੇ ਕੋਈ ਗਾਣੇ ਲਿਖਣ ਵਾਲਾ, ਚਾਹੇ ਕੋਈ ਕਹਾਣੀ ਲਿਖਣਾ, ਚਾਹੇ ਕੋਈ ਫਿਲਮਕਾਰ ਆ ਨਾ, ਇੱਕ ਆਈਡੀਆ ਹੀ ਨਿਊ ਹੁੰਦਾ ਗਾ।
ਹੂੰ ਹੂੰ
ਮੈਂ ਆਪਦੀ ਟੀਮ ਦੇ ਨਾਲ ਡਿਸਕਸ ਕੀਤਾ ਕਿ ਮੈਨੂੰ ਇਹ ਆਈਡੀਆ ਹੈਗਾ, ਮੈਂ ਇਹ 'ਤੇ ਫਿਲਮ ਬਣਾਉਣਾ ਚਾਹੁੰਦਾ।
ਹੂੰ
ਤਾਂ ਮੇਰੀ ਟੀਮ ਨੇ ਕਦੇ ਵੀ ਮੇਰੇ ਨਾਲ ਇੰਨਾ ਜ਼ਿਆਦਾ ਟਰਸਟ ਆ ਕਿ ਕਦੇ ਵੀ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਅੱਛਾ ਇਹ ਕਿਉਂ। ਉਹਨਾਂ ਨੂੰ ਪਤਾ ਲੱਗਾ ਕਿ ਲਖਵਿੰਦਰ ਜੋ ਸੋਚ ਰਿਹਾ ਸਹੀ ਸੋਚ ਰਿਹਾ ਗਾ, ਤੇ ਇਹ ਸਮੇਂ ਦੀ ਡਿਮਾਂਡ ਵੀ ਆ ਕਿ ਕੁਛ ਚੰਗਾ ਸਿਨੇਮਾ ਲੈ ਕੇ ਆਈਏ।
ਹੂੰ ਜੀ। ਹੂੰ
OTTs ਅੱਜ ਕੱਲ੍ਹ ਪਿੰਡਾਂ ਦੇ ਵਿੱਚ ਪਹੁੰਚ ਚੁੱਕੇ ਨੇ, ਹਾਲੀਵੁੱਡ ਦੀਆਂ ਫਿਲਮਾਂ ਪਿੰਡਾਂ ਦੇ ਵਿੱਚ ਬੈਠੇ ਲੋਕ ਦੇਖਦੇ ਨੇ।
ਹੂੰ
ਆਪਣੀ ਜਿਹੜੀ ਨਵੀਂ ਜਨਰੇਸ਼ਨ ਆ ਉਹ ਮਾਰਵਲ ਦੀਆਂ ਸਪਾਈਡਰਮੈਨ, ਆਇਰਨ ਮੈਨ ਵਰਗੀਆਂ ਫਿਲਮਾਂ ਦੇਖਦੀਆਂ ਨੇ, ਤੇ ਆਪਾਂ ਜੇ ਉਹਨਾਂ ਨੂੰ ਉਹੀ ਚੁਟਕਲੇ ਦਿਖਾਈ ਜਾਵਾਂਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਦੇਖਣਗੇ।
ਜੀ। ਹੂੰ ਹੂੰ
ਸੋ ਸਾਨੂੰ ਲੱਗਿਆ ਕਿ ਅਸੀਂ ਕੁਛ ਵੱਖਰਾ ਜਿਹਾ ਸਿਨੇਮਾ ਬਣਾਈਏ, ਇੱਕ ਵੱਖਰੀ ਜਿਹੀ ਕਹਾਣੀ ਲੈ ਕੇ ਆਈਏ।
ਹੂੰ ਹੂੰ
ਕਹਾਣੀ ਕੋਈ ਵੀ ਚੰਗੀ ਹੋ ਸਕਦੀ ਆ, ਉਹ ਕਿਸੇ ਵੀ ਜੌਨਰ ਦੀ ਹੋ ਸਕਦੀ ਆ।
ਜੀ।
ਤੇ ਇਹ ਸੁਪਰਨੈਚੁਰਲ horror ਥ੍ਰਿਲਰ ਸੀਗਾ ਤੇ ਅਸੀਂ ਪਲਾਨ ਕਰਿਆ ਤੇ ਵਾਹਿਗੁਰੂ ਦੀ ਮਿਹਰ ਰਹੀ, ਸਾਰਾ ਕੁਝ ਵਧੀਆ ਰਿਹਾ, ਵਧੀਆ ਸ਼ੂਟ ਹੋਈ ਤੇ ਅੱਜ ਅਸੀਂ ਪ੍ਰਮੋਸ਼ਨ ਸਟਾਰਟ ਕਰ ਰਹੇ ਹਾਂ। ਫਿਲਮ ਦਾ ਪੋਸਟ ਪ੍ਰੋਡਕਸ਼ਨ ਚੱਲ ਹੀ ਰਿਹਾ ਗਾ ਤੇ ਬਾਕੀ ਹੁਣ ਦਰਸ਼ਕ ਦੱਸਣਗੇ ਕਿ ਕਿੰਨੇ ਕੁ ਵੱਖਰੀ ਆ।
ਜੀ। ਜਿੱਦਾਂ ਵੀਰੇ ਆਪਾਂ ਫਿਲਮ ਇੰਡਸਟਰੀ ਦੀ ਗੱਲ ਕਰੀਏ ਤਾਂ ਫਿਲਮ ਇੰਡਸਟਰੀ ਦੇ ਵਿੱਚ ਬਹੁਤ ਸਾਰੀਆਂ ਰੋਮਾਂਟਿਕ ਮੂਵੀਆਂ ਵੀ ਆਉਂਦੀਆਂ ਨੇ ਤੇ ਕਮੇਡੀ ਮੂਵੀਆਂ ਵੀ ਆਉਂਦੀਆਂ ਨੇ, ਤੇ ਜਿਨ੍ਹਾਂ ਨੂੰ ਲੋਕ ਅਕਸਰ ਹੀ ਦੇਖਦੇ ਨੇ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਕਮੇਡੀ ਤੇ ਰੋਮਾਂਟਿਕ ਮੂਵੀਆਂ ਜਿਹੜੀਆਂ ਆਈਆਂ ਹੋਈਆਂ ਨੇ, ਹਨਾ।
ਜੀ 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 ਜੀ।
ਤੇ ਤੁਸੀਂ ਇਹ horror ਜਿਹੜੀ ਆ ਇਹ ਨਾਮ ਕਿੱਦਾਂ ਸੋਚਿਆ, ਮਾਈਂਡ ਦੇ ਵਿੱਚ ਕਿੱਦਾਂ ਆਇਆ ਵੀ ਇਹੀ ਬਣਾਉਣੀ ਚਾਹੀਦੀ?
ਇਹਦੇ ਪਿੱਛੇ ਮਨਪ੍ਰੀਤ ਜੀ, ਮੈਂ ਨਾ ਦੇਖੋ ਇੱਕ ਜਿਵੇਂ ਇੱਕ ਆਪਾਂ ਗਾਣੇ ਸੁਣਦੇ ਹਾਂ, ਆਪਾਂ ਸਰੋਤੇ ਹਾਂ, ਤਾਂ ਉਹਨਾਂ ਨੂੰ ਪਤਾ ਹੁੰਦਾ ਕਿ ਚੰਗਾ ਗਾਣਾ ਜਾਂ ਇੱਕ ਮਾੜਾ ਗਾਣਾ ਜਾਂ ਮਾੜੀ ਸ਼ਬਦਾਵਲੀ, ਚੰਗੀ ਸ਼ਬਦਾਵਲੀ ਕੀ ਆ।
ਹੂੰ ਜੀ। ਹੂੰ
ਇਸੇ ਤਰ੍ਹਾਂ ਹੀ ਜੋ ਫਿਲਮ ਲਵਰ ਨੇ, ਆਪਾਂ ਸਾਰੇ ਬੇਸਿਕਲੀ ਫਿਲਮ ਲਵਰ, ਆਪਾਂ ਨੂੰ ਵੀ ਪਤਾ ਹੁੰਦਾ ਕਿ ਚੰਗੀ ਫਿਲਮ ਕਿਹੋ ਜਿਹੀ ਹੁੰਦੀ ਆ ਜਾਂ ਚੰਗੀ ਕਹਾਣੀ ਕਿਹੋ ਜਿਹੀ ਆ ਜਾਂ ਇਹ ਕਹਾਣੀ ਚੰਗੀ ਕਿਉਂ ਨਹੀਂ ਮਾੜੀ, ਹੈ ਨਾ, ਆਪਾਂ ਨੂੰ ਪਤਾ ਹੁੰਦਾ।
ਹੂੰ ਹੂੰ ਹੂੰ
ਅਸੀਂ ਬੈਠੇ ਸੀਗੇ ਤੇ ਅਸੀਂ ਇੱਕ horror ਫਿਲਮ ਦੇਖੀ ਤਿੰਨਾਂ ਨੇ, ਤੇ ਵੈਸੇ ਹੀ ਦੇਖੀ ਕਿ ਚਲੋ ਆਪਾਂ ਫ੍ਰੀ ਹਾਂ ਅੱਜ ਫਿਲਮ ਦੇਖਦੇ ਹਾਂ, ਤੇ ਸਾਡੇ ਦਿਮਾਗ 'ਚ ਉਹਦੇ ਬਾਰੇ ਡਿਸਕਸ ਹੋਈ ਗਿਆ, ਚੱਲੀ ਗਿਆ ਕਿ ਯਾਰ ਬੜੀ ਸ਼ਾਨਦਾਰ ਫਿਲਮ ਆ, ਬੜੀ ਅਲੱਗ ਜਿਹੀ ਫਿਲਮ ਆ।
ਹੂੰ ਜੀ। ਹੂੰ ਹੂੰ ਹੂੰ
ਉਹੀ ਚੀਜ਼ ਨੇ ਮੇਰੇ ਅੰਦਰਲੇ ਲੇਖਕ ਨੂੰ ਇੱਕ ਹਿੰਟ ਦੇਤਾ ਕਿ ਇਹ ਕਹਾਣੀ ਇੱਦਾਂ ਵੀ ਹੋ ਸਕਦੀ ਸੀ।
ਹੂੰ ਹੂੰ
ਤੇ ਚਾਹੇ ਕੋਈ ਸਾਹਿਤਕਾਰ ਆ, ਚਾਹੇ ਕੋਈ ਗੀਤਕਾਰ ਆ, ਚਾਹੇ ਕੋਈ ਲੇਖਕ ਆ, ਚਾਹੇ ਕੋਈ ਡਾਇਰੈਕਟਰ ਆ, ਬਸ ਉਹਨਾਂ ਨੂੰ ਇੱਕ ਚੀਜ਼ ਦਾ ਹਿੰਟ ਮਿਲ ਜੇ, ਹਾਂ, ਇੱਕ ਛੋਟੀ ਜਿਹੀ ਬੁਨਿਆਦ ਮਿਲ ਜੇ, ਉਹ ਇਮਾਰਤ ਆਪ ਹੀ ਖੜੀ ਕਰ ਲੈਂਦਾ ਗਾ।
ਕਨਸੈਪਟ ਮਿਲਣਾ ਚਾਹੀਦਾ। ਜੀ। ਹੂੰ
ਅਸੀਂ ਫਿਲਮ ਲਵਰ ਆ, ਫਿਲਮ ਮੇਕਰ ਬਾਅਦ ਚ ਆ।
ਹੂੰ
ਇੱਕ ਦਿਨ ਸਬੱਬ ਬਣਿਆ ਕਿ ਚਲੋ ਆਪਾਂ ਕੋਈ ਫਿਲਮ ਦੇਖਦੇ ਹਾਂ, ਤੇ ਅਸੀਂ ਇੱਕ ਫਿਲਮ ਦੇਖੀ, ਬੜੀ ਹੀ ਸ਼ਾਨਦਾਰ ਹਾਲੀਵੁੱਡ ਦੀ horror ਫਿਲਮ ਸੀਗੀ।
ਹੂੰ
ਅਸੀਂ ਫਿਲਮ ਦੇਖੀ, ਉਹਨੂੰ ਇੰਜੋਏ ਕਰਿਆ, ਚੰਗੀ ਕਹਾਣੀ ਸੀ, ਚੰਗੀ ਫਿਲਮ ਸੀਗੀ।
ਹੂੰ
ਤੇ ਉਸ ਤੋਂ ਬਾਅਦ ਅਸੀਂ ਉਹਦੇ 'ਤੇ ਕਾਫੀ ਟਾਈਮ ਡਿਸਕਸ਼ਨ ਕਰਦੇ ਰਹੇ।
ਹੂੰ
ਤੇ ਮੈਨੂੰ ਕੁਛ ਸਮੇਂ ਬਾਅਦ, ਇੱਕ ਦੋ ਦਿਨ ਬਾਅਦ ਉਹਦੇ ਤੋਂ ਹੀ ਇੱਕ ਇੰਸਪੀਰੇਸ਼ਨ ਮਿਲੀ ਕਿ ਇਹ ਕਹਾਣੀ ਇੱਦਾਂ ਵੀ ਹੋ ਸਕਦੀ ਸੀ, ਜਾਂ ਮੇਰੇ ਦਿਮਾਗ 'ਚ ਆਇਆ ਕਿ ਇੱਕ ਇੱਦਾਂ ਦੀ ਕਹਾਣੀ ਵੀ ਰਚੀ ਜਾ ਸਕਦੀ ਆ।
ਹੂੰ ਹੂੰ
ਤੇ ਮੈਂ ਆਪਦੇ ਨਾਲ ਦੀ ਟੀਮ ਨਾਲ ਡਿਸਕਸ ਕੀਤਾ ਤੇ ਉਹਨਾਂ ਨੂੰ ਆਈਡੀਆ ਬਹੁਤ ਵਧੀਆ ਲੱਗਿਆ ਸੀ, ਆਈਡੀਆ 'ਤੇ ਵਰਕ ਕਰਿਆ।
ਹੂੰ
ਤੇ ਇਹਦਾ ਦੂਜਾ ਪੱਖ ਇਹ ਵੀ ਆ ਮਨਪ੍ਰੀਤ ਜੀ ਕਿ ਅੱਜ ਦਾ ਸਮਾਂ ਜੋ ਹੈ ਤੇ ਅੱਜ ਤੋਂ ਜੋ 20 ਸਾਲ ਪਹਿਲਾਂ ਦਾ ਸਮਾਂ ਸੀ, ਪ੍ਰੀ ਇੰਟਰਨੈਟ ਐਰਾ ਕਹਿ ਲਓ, ਹੈ ਨਾ, ਉਹਦੇ 'ਚ ਬਹੁਤ ਜ਼ਿਆਦਾ ਫਰਕ ਪੈ ਗਿਆ।
ਜੀ। ਹੂੰ
ਹੁਣ ਪਿੰਡਾਂ ਦੇ ਦਰਸ਼ਕ ਨੇ ਜਿਹੜੇ, ਉਹਨਾਂ ਨੂੰ ਵੀ ਪਤਾ ਗਾ ਕਿ ਵਰਲਡ ਸਿਨੇਮਾ ਕੀ ਆ, ਪੈਨ ਇੰਡੀਆ ਸਿਨੇਮਾ ਕੀ ਆ, ਸਾਊਥ ਦਾ ਸਿਨੇਮਾ, ਯੂਰਪੀਅਨ ਸਿਨੇਮਾ, ਫਲਾਂ ਫਲਾਂ ਸਿਨੇਮੇ ਦਾ ਉਹਨਾਂ ਨੂੰ ਪਤਾ ਗਾ।
ਹੂੰ ਜੀ। ਹੂੰ
ਉਹਨਾਂ ਨੂੰ ਚੰਗੀ ਕਹਾਣੀਆਂ ਦਾ ਵੀ ਪਤਾ ਗਾ, ਚੰਗੀ ਫਿਲਮਾਂ ਦਾ ਵੀ ਪਤਾ ਗਾ।
ਹੂੰ ਜੀ।
ਸੋ ਮੇਰੇ ਦਿਮਾਗ ਦੇ ਵਿੱਚ ਇੱਕ ਇਹੀ ਚੀਜ਼ ਆਈ ਕਿ ਕਿਉਂ ਨਾ ਆਪਾਂ ਕੁਝ ਵੱਖਰੇ ਜੋਨਰ ਨਾਲ ਉਹ ਕਰੀਏ ਕਿ ਵੱਖਰੇ ਜੋਨਰ ਤੇ ਆਪਾਂ ਕੁਝ ਬਣਾ ਕੇ ਦਰਸ਼ਕਾਂ ਸਾਹਮਣੇ ਲੈ ਕੇ ਆਈਏ।
ਹੂੰ
ਤੇ ਉਹਦੇ ਪਿੱਛੇ ਇਹ ਰੀਜ਼ਨ ਸੀਗਾ ਕਿ ਅਸੀਂ ਫਿਰ horror ਜੋਨਰ ਵੱਲ ਨੂੰ ਗਏ ਕਿ ਇੱਕ ਆਪਾਂ
ਹੂੰ ਜੀ।
ਮੈਂ ਤੁਹਾਨੂੰ ਵਿੱਚ ਰੋਕ ਦਾਂਗਾ। ਜਿਵੇਂ ਅੱਜ ਕੱਲ੍ਹ ਫਿਲਮਾਂ ਬਣਦੀਆਂ ਨੇ ਨਾ, ਧੜਾ ਧੜ ਪੰਜਾਬੀ ਫਿਲਮਾਂ ਆਈ ਜਾ ਰਹੀਆਂ ਨੇ, ਕਮੇਡੀਆਂ ਬਣ ਰਹੀਆਂ ਨੇ।
ਹੂੰ ਜੀ ਜੀ।
ਹੁਣ ਜੇ 100 ਫਿਲਮ ਪੰਜਾਬੀ ਆ ਗਈ, ਉਹ ਇੱਕ ਤਰ੍ਹਾਂ ਦੀ ਆਈ ਜਾਂਦੀਆਂ ਨੇਗੀਆਂ।
ਹੂੰ
ਹੁਣ ਆਪਣਾ ਇੱਕ ਇਸ ਤਰ੍ਹਾਂ ਚੱਲਦਾ ਹੈਗਾ, ਭੇਡ ਚਾਲ ਜਿਵੇਂ ਕਹਿੰਦੇ ਨੇ ਨਾ, ਜਿੱਧਰ ਨੂੰ ਪੈ ਜਾਂਦੇ ਨੇ ਉੱਧਰ ਨੂੰ ਹੋ ਜਾਂਦੇ ਹੈਗੇ, ਹੈ ਨਾ?
ਹੂੰ ਹੂੰ ਹੂੰ
ਵੱਖਰਾ ਕੋਈ ਕੁਛ ਨਹੀਂ ਕਰਦਾ।
ਜੀ ਬਿਲਕੁਲ।
ਤੇ ਇਹਦੇ ਵਿੱਚ ਕੀ ਹੈ, ਜੇ 100 ਆਈ ਜਾਂਦੀ ਹੈ ਤਾਂ 101 ਮਤਲਬ ਇਹ ਸਾਡੀ ਆਉਂਦੀ ਹੈ ਨਾ, ਵਿੱਚ ਹੀ ਇਹ ਚੱਲੀ ਜਾਂਦਾ।
ਹੂੰ ਤੁਹਾਡੀ ਆ ਜਾਂਦੀ ਹਾਂ।
ਇਹ ਇੱਕ ਵੱਖਰਾ ਮਤਲਬ ਕੰਸੈਪਟ, horror ਕੰਸੈਪਟ, ਇਹ ਇੱਕ ਅਲੱਗ ਤਰ੍ਹਾਂ ਦੀ ਹੋਈ ਸਟੋਰੀ ਤੇ ਆਊਗੀ
ਹੂੰ।
ਜੀ ਜੀ।
ਸਾਡੀ।
ਅੱਛਾ ਵੀਰੇ, MS Bajwa ਜੀ, ਮੈਂ ਤੁਹਾਡੇ ਨਾਲ ਗੱਲ, ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦੀ ਹਾਂ ਕਿ ਜਿੱਦਾਂ ਤੁਸੀਂ ਕਿਹਾ ਕਿ ਇੱਕ ਵੱਖਰਾ ਜਿਹਾ ਕਨਸੈਪਟ ਲੈ ਕੇ ਅਸੀਂ ਦਰਸ਼ਕਾਂ ਸਾਹਮਣੇ ਪੇਸ਼ ਹੋਏ ਹਾਂ ਤੇ ਬਹੁਤ ਇਹਨਾਂ ਨੂੰ ਜਿਹੜਾ ਪਸੰਦ ਆਊਗਾ, ਤੇ ਇਹਦੇ ਲਈ ਤੁਹਾਨੂੰ ਬਹੁਤ ਮਿਹਨਤ ਵੀ ਕਰੀ ਹੋਣੀ ਹੈ, ਤੁਸੀਂ ਬਹੁਤ ਔਂਕੜਾਂ ਦਾ ਸਾਹਮਣਾ ਵੀ ਕਰਨਾ ਪਿਆ ਹੋਣਾ ਹਨਾ, ਤੇ ਉਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉੱਥੇ?
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਔਂਕੜਾਂ ਤਾਂ ਮਨਪ੍ਰੀਤ ਜੀ, ਤੁਸੀਂ ਐਂ ਦੇਖੋ, ਜਦੋਂ ਆਪਾਂ ਘਰ ਬਣਾਉਣੇ ਆ ਨਾ,
ਹੂੰ
ਹੂੰ
ਪਹਿਲਾਂ ਜਿਵੇਂ ਕਹਿੰਦੇ ਪਹਿਲਾਂ ਰੇਤਾ ਬਾਈ ਰੇਹ ਚੜਾਉਂਦੇ ਨੇ ਨਾ, ਫਿਰ ਉਹ ਤੋਂ ਬਾਅਦ ਹੌਲੀ ਹੌਲੀ ਕੰਮ ਸਟਾਰਟ ਹੁੰਦਾ ਵਾ।
ਹੂੰ ਹੂੰ
ਉਸੇ ਤਰ੍ਹਾਂ ਹੀ ਇਹ ਹੈਗਾ। ਪਹਿਲਾਂ ਸਾਡੇ ਮਤਲਬ ਪਿੰਡ ਅਸੀਂ ਕਈ ਸ਼ਹਿਰਾਂ ਦੇ ਵਿੱਚ ਜਾ ਕੇ ਨਾ ਆਡੀਸ਼ਨ ਵਗੈਰਾ ਕੀਤੇ, ਉੱਥੋਂ ਕੋਈ ਐਕਟਰ ਦੇਖਿਆ, ਉਹ ਕੋਈ ਕਿਤੋਂ ਦੇਖਿਆ, ਕਿਤੋਂ ਦੇਖਿਆ, ਉਹਨਾਂ ਨੂੰ ਇਕੱਠੇ ਕੀਤਾ, ਸਾਰੀ ਟੀਮ ਬਣਾਈ ਪ੍ਰੋਪਰ।
ਜੀ। ਹੂੰ ਹੂੰ
ਟੀਮ ਬਣਾਉਣ ਤੋਂ ਬਾਅਦ ਫੇਰ ਕਿਤੇ ਸ਼ੂਟ ਦਾ ਦਿਨ ਬੰਨਿਆ। ਬਹੁਤ ਜਾਣੀ ਕਿ ਮਤਲਬ ਰਾਤਾਂ ਨੂੰ
ਬਹੁਤ ਜ਼ਿਆਦਾ ਔਕੜਾਂ ਸੀਗੀਆਂ।
ਹੂੰ
ਦਿਨਾਂ ਨੂੰ ਬਹੁਤ ਜ਼ਿਆਦਾ ਭੱਜ ਦੌੜ ਕੀਤੀ ਫੇਰ ਕਿਤੇ।
ਹੂੰ
ਮਨਪ੍ਰੀਤ ਜੀ, ਇੱਦਾਂ ਵੀ ਹੈ ਨਾ ਕਿ ਦੇਖੋ, ਜਦੋਂ ਤੁਸੀਂ ਫਿਲਮ ਇੰਡਸਟਰੀ ਤੋਂ ਬਾਹਰ ਹੋ, ਹਨਾ, ਤੁਸੀਂ ਇੱਕ ਪਿੰਡ ਦੇ ਵਿੱਚ ਬੈਠੇ ਹੋ ਤੇ ਤੁਸੀਂ ਸੋਚ ਵੀ ਵੱਖਰੀ ਕੁਛ ਪਲਾਨ ਕਰ ਰਹੇ ਹੋ, ਹਨਾ, ਤਾਂ ਔਕੜਾਂ ਉਹ ਵੀ ਜਿਹੀ ਗੱਲ, ਔਕੜਾਂ ਬਹੁਤ ਜ਼ਿਆਦਾ ਆਉਂਦੀਆਂ ਨੇ।
ਜੀ। ਹੂੰ ਜੀ। ਹੂੰ
ਔਕੜਾਂ ਇੰਨੀਆਂ ਕੁ ਆਈਆਂ ਨੇ, ਮੈਨੂੰ ਲੱਗਦਾ ਇਹ ਔਕੜਾਂ ਦੀ ਜੇ ਲਿਸਟ ਬਣਾਈ, ਇਹਦੇ ਤੇ ਵੀ ਇੱਕ ਫਿਲਮ ਬਣ ਸਕਦੀ ਆ।
ਹੂੰ। ਅੱਛਾ ਵੀਰੇ, ਜਦੋਂ ਤੁਸੀਂ ਫਿਲਮ ਤਿਆਰ ਕਰਦੇ ਸੀ ਹਨਾ, ਤੁਹਾਡੀਆਂ ਰਿਹਰਸਲਾਂ ਵਗੈਰਾ ਚੱਲ ਰਹੀਆਂ ਸੀਗੀਆਂ, ਤਾਂ ਬਹੁਤ ਸਾਰੀਆਂ ਔਂਕੜਾਂ ਜਦੋਂ ਤੁਹਾਡੇ ਨੂੰ ਆਈਆਂ ਨੇ, ਤਾਂ ਕਦੇ ਨਾ ਕਿਤੇ ਕੋਈ ਇਹੋ ਜਿਹੀ ਗੱਲ ਤਾਂ ਨਹੀਂ ਹੋਈ ਫਿਲਮ ਦੇ ਵਿੱਚ ਹੁੰਦੇ ਹੁੰਦੇ ਵੀ ਛੱਡ ਯਾਰ ਰਹਿਣ ਦੇ, ਵੀ ਮੈਂ ਐ ਨਹੀਂ ਪੂਰ ਚੜਨੀ ਕੀ?
ਇਸ ਜੀ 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 ਜੀ।
ਇਹ ਤੁਹਾਨੂੰ ਮੈਂ ਦੱਸਦਾ, ਇੱਕ ਵਾਰੀ ਕਿਆ ਜਦੋਂ ਸ਼ੂਟ ਚੱਲ ਰਿਹਾ ਸੀ ਨਾ ਰਾਤ ਨੂੰ, ਮਤਲਬ ਅਸੀਂ ਕਾਲ ਟਾਈਮ ਦੇਤਾ ਵੀ ਅੱਜ 7 ਵਜੇ ਦਾ ਕਾਲ ਟਾਈਮ ਆ, ਰਾਤ ਦਾ ਸ਼ੂਟ ਸੀਗਾ ਤੇ ਉੱਥੇ ਕੈਮਰੇ ਵਾਲੇ ਵੀ ਆਏ ਬੈਠੇ ਨੇ, ਸਾਰੇ ਆਏ ਬੈਠੇ ਨੇ।
ਹਾਂਜੀ। ਹੂੰ ਹੂੰ ਹੂੰ
ਸਾਡਾ ਜਿਹੜਾ ਜਨਰੇਟਰ ਮਤਲਬ ਮੰਗਾਇਆ ਬਰਨਾਲੇ ਤੋਂ, ਉਹ ਪਤਾ ਨਹੀਂ ਰਾਹ ਹੀ ਭੁੱਲ ਗਿਆ, ਪਤਾ ਨਹੀਂ ਕਿੱਧਰ ਨੂੰ ਵਗ ਗਿਆ।
ਹੂੰ <laughs> ਅੱਛਾ।
ਤੇ ਉਹ ਕੀ ਹੋਇਆ, ਇਹ ਕਹਿੰਦੇ ਯਾਰ ਕੀ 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 ਉਹ ਬਸ ਫਿਰ ਤੁਹਾਨੂੰ ਪਤਾ ਹੀ ਆ ਨਾ, ਜਦੋਂ ਐਡਾ ਸਿਸਟਮ ਦਾ ਖਰਚਾ ਪਈ ਜਾਂਦਾ ਹੋਵੇ, ਟੈਨਸ਼ਨਾਂ ਪੈ ਜਾਂਦੀਆਂ ਨੇ।
ਹੂੰ ਟੈਨਸ਼ਨਾਂ ਪੈ ਜਾਣਾ।
ਹਾਂ, ਬਹੁਤ ਜ਼ਿਆਦਾ ਮਤਲਬ।
ਪਰ ਇੱਕ ਗੱਲ ਜ਼ਰੂਰ ਆ ਮਨਪ੍ਰੀਤ ਜੀ ਕਿ
ਹਾਂ,
ਜਿਵੇਂ ਕਹਿੰਦੇ ਹੁੰਦੇ ਕਿ ਜਿਹੜਾ ਬੰਦਾ ਟੀਚੇ ਪ੍ਰਤੀ ਸਮਰਪਿਤ ਹੋਵੇ ਉਹਦਾ ਫਿਰ ਧਿਆਨ ਭੰਗ ਨਹੀਂ ਹੁੰਦਾ, ਧਿਆਨ ਡੋਲਦਾ ਨਹੀਂ ਹੈਗਾ।
ਹੂੰ ਹੂੰ
ਇੱਕ ਦਿਨ ਵੀ ਜਾਂ ਇੱਕ ਘੜੀ ਵੀ ਇਹੋ ਜਿਹੀ ਨਹੀਂ ਆਈ ਜਿੱਥੇ ਸਾਡੇ ਵਿਚਕਾਰ ਇਹ ਹੋਇਆ ਹੋਵੇ ਕਿ ਕਿੱਥੇ ਪੰਗਾ ਲੈ ਲਿਆ, ਜਿਵੇਂ ਤੁਹਾਡਾ ਸਵਾਲ ਸੀ, ਕਿਉਂਕਿ ਅਸੀਂ ਸਮਰਪਿਤ ਹੀ ਟੀਚੇ ਪ੍ਰਤੀ ਇੰਨੇ ਸੀ, ਸਾਨੂੰ ਪਤਾ ਸੀਗਾ ਕਿ ਅਸੀਂ ਸਹੀ ਜਾ ਰਹੇ ਹਾਂ।
ਹੂੰ ਹਾਂਜੀ ਹਾਂਜੀ। ਹੂੰ
ਔਕੜਾਂ ਬਿਲਕੁਲ ਬਹੁਤ ਜ਼ਿਆਦਾ ਔਕੜਾਂ ਆਈਆਂ ਨੇ, ਲੇਕਿਨ ਉਹਨਾਂ ਔਕੜਾਂ ਤੇ ਸਾਡੀ ਪੋਜ਼ੀਟਿਵਿਟੀ ਕਹਿ ਲਓ ਜਾਂ ਸਾਡਾ ਕੌਨਫੀਡੈਂਸ ਕਹਿ ਲਓ ਬਹੁਤ ਜ਼ਿਆਦਾ ਭਾਰੀ ਸੀ, ਜਿਹਦੇ ਕਰਕੇ ਅੱਜ ਅਸੀਂ ਇਹ ਟੀਚੇ ਨੂੰ ਪੂਰਾ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ।
ਹੂੰ ਜੀ। ਅੱਛਾ, ਮੇਰੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਫਿਲਮੀ ਅਦਾਕਾਰੀ ਦੇ ਖੇਤਰ ਦੇ ਵਿੱਚ ਪੈਰ ਰੱਖਿਆ, ਚਮਕੌਰ ਸਿੰਘ ਜੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਚਮਕੌਰ ਸਿੰਘ ਜੀ, ਤੁਹਾਡੇ ਤੋਂ ਸਵਾਲ ਪੁੱਛਦੀ ਹਾਂ, ਇਹ ਅਦਾਕਾਰੀ ਦੇ ਖੇਤਰ ਦੇ ਵਿੱਚ ਤੁਸੀਂ ਪੈਰ ਰੱਖਿਆ, ਠੀਕ ਹੈ, ਤੇ ਤੁਹਾਡਾ ਕਿਵੇਂ ਸਬੱਬ ਬਣਿਆ?
ਸਾਡਾ ਸਬੱਬ ਮੈਡਮ, ਪਹਿਲਾਂ ਤਾਂ ਤੁਹਾਡਾ ਉਰੇ ਆਉਣ 'ਤੇ ਧੰਨਵਾਦ ਕਰਦੇ ਹਾਂ ਜੀ, ਤੁਹਾਡੇ ਚੈਨਲ ਦੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ ਜੀ।
ਜੀ ਜੀ। ਜੀ, thank you.
ਮੇਰਾ ਸਬੱਬ ਐਂ ਬਣਿਆ ਮੈਡਮ ਜੀ, ਮੈਂ ਤੇ ਮੁਖਤਿਆਰ ਜੀ ਇਹ ਮੱਸਿਆ ਫਿਲਮ 'ਤੇ ਕਾਸਟਿੰਗ 'ਤੇ ਕੰਮ ਕਰ ਰਹੇ ਸੀ।
ਹੂੰ ਜੀ।
ਉਦੋਂ ਬਾਅਦ ਵਿੱਚ ਲਖਵਿੰਦਰ ਜੀ ਆਊਟ ਆਫ ਪੰਜਾਬ ਸੀ।
ਹੂੰ
ਇਹਨਾਂ ਦਾ ਅਚਾਨਕ ਮੈਨੂੰ ਫੋਨ ਆਉਂਦਾ ਜੀ, ਕਹਿੰਦੇ ਮੈਨੂੰ ਆਡੀਸ਼ਨ ਭੇਜੋ।
ਹੂੰ ਓਕੇ।
ਮੈਂ ਸ਼ੌਕ ਹੋ ਗਿਆ ਮੈਂ
ਹੂੰ ਵੀ ਉਹ ਬਾਹਰ ਬੈਠੇ ਮੈਨੂੰ ਫੋਨ ਕਰੀ ਜਾਂਦੇ ਆ, ਆਡੀਸ਼ਨ ਭੇਜੋ
ਹਾਂ
ਹਾਂਜੀ ਜੀ।
ਤੇ ਤੁਸੀਂ।
ਹਾਂਜੀ ਹਾਂ। ਚਲੋ ਮੈਂ ਆਡੀਸ਼ਨ ਇਹਨਾਂ ਨੂੰ ਉਹ ਕਰਕੇ ਭੇਜਿਆ ਜੀ।
ਹੂੰ
ਇਹਨਾਂ ਨੇ ਆਡੀਸ਼ਨ ਚੈੱਕ ਕਰਿਆ, ਦੇਖਿਆ, ਇਹਨਾਂ ਨੂੰ ਉਹਦੇ ਵਿੱਚ ਕੁਛ ਲੱਗਿਆ ਵੀ ਇਹ ਕੁਛ ਕਰ ਸਕਦੇ ਨੇ, ਤਾਂ ਇਹਨਾਂ ਨੇ ਆ ਕੇ ਫਿਰ ਮੇਰਾ ਬਹਿ ਕੇ ਗੱਲਬਾਤ ਕਰੀ ਵੀ ਤੈਨੂੰ ਫਿਲਮ ਦੇ ਵਿੱਚ ਐਜ ਏ ਹੀਰੋ ਲੈਣਾ।
ਹੂੰ ਹੂੰ ਕਰ ਸਕਦੇ ਆ। ਹੂੰ ਹੂੰ ਜੀ।
ਮੈਂ ਕਿਹਾ ਚੱਲ ਤੁਸੀਂ ਦੇਖ ਲਓ, ਕੋਈ ਗੱਲ ਨਹੀਂ, ਵੀ ਵੈਸੇ ਤਾਂ ਮੈਂ ਬਾਈਕ ਦੀ ਠੀਕ ਤੀ।
ਹੂੰ ਹੂੰ
ਉਹਦੇ ਪਿੱਛੇ ਮਨਪ੍ਰੀਤ ਜੀ ਗੱਲ ਇਹ ਆ, ਸਾਡਾ ਵੀਰ, ਸਾਡਾ ਭਰਾ ਵੱਡਾ, ਇਹ ਸਾਡੀ ਟੀਮ ਦੀ ਰੀੜ੍ਹ ਦੀ ਹੱਡੀ ਆ।
ਜੀ ਜੀ ਜੀ।
ਅਸੀਂ ਜਿੱਥੇ ਕਹੇ ਤਾਂ ਵੀਰੇ ਨੇ ਉੱਥੇ ਖੜ ਜਾਣਾ, ਇਹੋ ਜਿਹੇ ਉਹ ਨੇ ਇਨਸਾਨ ਨੇ।
ਹੂੰ ਹੂੰ
ਜਦੋਂ ਫਿਲਮ ਦੀ ਕਾਸਟਿੰਗ ਕਰ ਰਹੇ ਸੀ ਨਾ, ਕਾਸਟਿੰਗ ਮੇਰੇ ਹਿਸਾਬ ਨਾਲ ਕਦੇ ਵੀ ਕਾਸਟਿੰਗ ਦੇ ਵਿੱਚ ਫਿਲਮ ਦੀ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ, ਤੇ ਉਹ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ।
ਜੀ।
ਤੇ ਮੈਂ ਆਊਟ ਆਫ ਪੰਜਾਬ ਸੀਗਾ ਤੇ ਵੀਰ ਹੋਰੀ ਫਿਲਮ ਦੇ ਸ਼ੂਟ ਰਿਗਾਰਡਿੰਗ ਇੱਥੇ ਪੰਜਾਬ ਦੇ ਵਿੱਚ ਹੀ ਤਿਆਰੀਆਂ ਕੁਛ ਕਰਨ ਲੱਗੇ ਹੋਏ ਸੀਗੇ।
ਓਕੇ।
ਮੈਂ ਜਦੋਂ ਆਪਦੇ ਲੈਪਟਾਪ ਦੇ ਵਿੱਚ ਆਡੀਸ਼ਨ ਚੈੱਕ ਕਰਨ ਲੱਗ ਗਿਆ ਸੀ ਫਿਲਮ ਦੇ, ਜਿਵੇਂ ਵੀਰ ਨੇ ਦੱਸਿਆ ਕਿ ਅਸੀਂ ਪਹਿਲਾਂ ਆਡੀਸ਼ਨਸ ਲਏ ਸੀਗੇ।
ਹੂੰ
ਇਹਦੇ ਵਿੱਚ ਇੱਕ ਛੋਟੀ ਮੈਂ ਹੋਰ ਐਡ ਕਰਨੀ ਚਾਹੁੰਦਾ ਗੱਲ ਕਿ ਦੇਖੋ, ਪੰਜਾਬ ਦੇ ਵਿੱਚ ਜਾਂ ਜਿੱਥੇ ਵੀ ਫਿਲਮ ਇੰਡਸਟਰੀ ਆ ਜਾਂ ਫਿਲਮ ਇੰਡਸਟਰੀ ਦੀ ਨਾ ਵੀ ਗੱਲ ਕਰੀਏ ਤਾਂ ਟੈਲੈਂਟ ਬਹੁਤ ਪਿਆ ਗਾ ਜਿਨ੍ਹਾਂ ਨੂੰ ਮੌਕੇ ਨਹੀਂ ਮਿਲ ਰਹੇ ਹੈਗੇ।
ਹੂੰ ਬਹੁਤ ਹੈ, ਬਹੁਤ ਹੈ ਜੀ।
ਸਾਡੀ ਪਹਿਲਾਂ ਤੋਂ ਕੋਸ਼ਿਸ਼ ਰਹੀ ਹੈ ਕਿ ਜਦੋਂ ਆਪਾਂ ਫਿਲਮ ਕਰ ਰਹੇ ਹਾਂ ਤਾਂ ਜਿਹੜਾ ਟੈਲੈਂਟ ਵਿਚਾਰਾ ਥੀਏਟਰ ਤੇ ਅੱਡੀਆਂ ਘਸਾਈ ਜਾ ਰਿਹਾ, ਰੋਲੀ ਜਾ ਰਿਹਾ, ਆਪਾਂ ਉਹਨਾਂ ਨੂੰ ਮੌਕਾ ਦਈਏ। ਪਿਛਲੀ ਫਿਲਮ ਦੇ ਵਿੱਚ ਵੀ ਸੁਖਵਿੰਦਰ ਸੁੱਖੀ ਭਾਜੀ, ਸੱਤੀ ਲੋਹਾ ਖੇੜਾ ਦੇ ਨਾਲ ਅਸੀਂ ਇੱਕ ਬਰਾਬਰ ਕਰੈਕਟਰ ਜਿਹੜਾ ਰੋਲ ਸੀਗਾ, ਹੀਰੋ ਦਾ ਰੋਲ ਸੀਗਾ, ਉਹ ਅਸੀਂ ਆਡੀਸ਼ਨ ਤੋਂ ਚੱਕ ਕੇ ਮੁੰਡੇ ਨੂੰ ਲਾਂਚ ਕਰਿਆ ਸੀਗਾ।
ਜੀ ਬਿਲਕੁਲ। ਜੀ।
ਤੇ ਸਾਡੀ ਸੋਚ ਇਹ ਹੈ ਕਿ ਨਵੇਂ ਟੈਲੈਂਟ ਨੂੰ ਜੇ ਆਪਾਂ ਮੌਕਾ ਨਹੀਂ ਦੇਵਾਂਗੇ ਤਾਂ ਕੌਣ ਦਊਗਾ ਮੌਕਾ ਨਾ।
ਕੌਣ ਦਊਗਾ?
ਚਲੋ ਇਸ ਪ੍ਰੋਜੈਕਟ ਦੀ ਦੁਬਾਰਾ ਆਉਣੇ ਆ। ਤੇ ਮੈਂ ਲੈਪਟਾਪ ਦੇ ਵਿੱਚ ਆਡੀਸ਼ਨ ਚੈੱਕ ਕਰਨ ਲੱਗ ਗਿਆ। ਮੈਂ ਵੀਰੇ ਨੂੰ ਹੋਰ ਕਿਹਾ ਕਿ ਚਮਕੌਰ ਵੀਰੇ, ਉਹ ਆਡੀਸ਼ਨ ਲਏ ਸੀ ਜਿਹੜੇ ਆਪਾਂ ਬਠਿੰਡੇ, ਉਹ ਕਿੱਥੇ ਨੇ?
ਹੂੰ ਹੂੰ
ਇਹਨਾਂ ਨੇ ਮੈਨੂੰ ਭੇਜਤੇ। then ਕੀ ਹੋਇਆ, ਜੋ ਫਿਲਮ ਦਾ ਇੱਕ ਕਿਰਦਾਰ ਆ, ਫਿਲਮ ਦਾ ਬਹੁਤ ਇੰਪੋਰਟੈਂਟ ਮੁੱਖ ਕਿਰਦਾਰਾਂ ਵਿੱਚੋਂ ਇੱਕ ਆ, ਤੇ ਉਹ ਕਿਰਦਾਰ ਇੱਕ ਪੁਲਿਸ ਆਫੀਸਰ ਦਾ ਹੈਗਾ, ਸਬ ਇੰਸਪੈਕਟਰ ਦਾ ਹੈਗਾ।
ਹੂੰ ਹੂੰ
ਤਾਂ ਕੀ ਹੋਇਆ, ਮੇਰੇ ਲਈ ਜੋ ਆਡੀਸ਼ਨ ਸੀਗੇ ਮੈਂ ਮੈਚ ਕਰਨ ਲੱਗ ਗਿਆ ਕਿ ਹਾਂ ਮੇਰਾ ਜੋ ਕਿਰਦਾਰ ਆ ਉਹਦੇ ਵਿੱਚ ਇਹ ਢੁਕਦੇ ਨੇ ਜਾਂ ਨਹੀਂ ਢੁਕਦੇ ਹੈਗੇ।
ਹੂੰ ਹੂੰ
ਤਾਂ ਉਹਦੇ ਵਿੱਚ ਦੇਖਿਆ ਕਿ ਮੁੰਡੇ ਬਹੁਤ ਟੈਲੈਂਟਡ ਸੀਗੇ ਆਡੀਸ਼ਨ ਵਾਲੇ, ਬਟ ਉਹ ਇੱਕ ਦਿਮਾਗ ਦੇ ਵਿੱਚ ਇਮੇਜ ਬਣੀ ਹੁੰਦੀ ਹੈ ਕਿ ਪੁਲਿਸ ਵਾਲੇ ਦੀ ਦਿੱਖ ਇਹੋ ਜਿਹੀ ਹੁੰਦੀ ਆ ਜਾਂ ਵਕੀਲ ਦੀ ਦਿੱਖ ਇੱਦਾਂ ਦੀ ਹੁੰਦੀ ਆ, ਹਨਾ, ਜਾਂ ਇੱਕ ਬੋਡੀ ਬਿਲਡਰ ਦੀ ਦਿੱਖ ਇੱਦਾਂ ਦੀ ਹੁੰਦੀ ਆ, ਭਲਵਾਨ ਦੀ ਦਿੱਖ ਇੱਦਾਂ ਦੀ ਹੁੰਦੀ ਆ।
ਹੂੰ ਦੇਖੋ ਇਹ ਜੀ। ਹੂੰ
ਤੇ ਉਹ ਸੋ ਅਸੀਂ ਕੀ ਮੈਂ ਜੋ ਦੇਖਣ ਲੱਗ ਗਿਆ, ਬਹੁਤ ਵਧੀਆ ਟੈਲੈਂਟਡ ਲੜਕੇ ਸੀਗੇ, ਐਕਟਰ ਸੀਗੇ, ਬਟ ਉਹ ਜਸਟੀਫਾਈ ਨਹੀਂ ਸੀ ਹੋ ਰਹੇ ਕਿ ਜੇ ਮੈਂ ਪੁਲਿਸ ਵਾਲੇ ਚ ਕਿਰਦਾਰ ਚ ਕਰ ਰਹਾ ਤਾਂ ਉਹ ਬੜੇ ਅਮੈਚੁਰ ਜਿਹੇ ਲੱਗ ਰਹੇ ਸੀ, ਬੱਚੇ ਜਿਹੇ, ਮੁੰਡੇ ਜਿਹੇ ਲੱਗ ਰਹੇ ਸੀਗੇ।
ਹੂੰ ਹੂੰ
ਮੈਨੂੰ ਚਾਹੀਦਾ ਸੀ ਇੱਕ ਮੈਚੁਰ ਜਿਹਾ ਕਰੈਕਟਰ ਹੋਵੇ।
ਹੂੰ
ਤੇ ਵੀਰ ਨੇ ਪਰਦੇ ਦੇ ਪਿੱਛੇ ਕੰਮ ਬਹੁਤ ਕਰਿਆ ਗਾ ਵੀਰ ਨੇ।
ਹੂੰ
ਤੇ ਇਹਨਾਂ ਫਿਰ ਦੱਸਦਾ ਕਿ ਇਹਨਾਂ ਨੇ ਥੀਏਟਰ ਦੇ ਵਿੱਚ ਬਹੁਤ ਟਾਈਮ ਇਨਵੋਲਵ ਰਹੇ ਨੇ, ਠੀਕ ਹੈ।
ਹੂੰ
ਤੇ ਸੋ ਮੈਂ ਵੀਰ ਨੂੰ ਕਾਲ ਕਰੀ, ਮਾਂ ਵੀਰੇ ਆਡੀਸ਼ਨ ਭੇਜੋ। ਵੀਰ ਕਹਿੰਦਾ ਮੈਂ ਆਡੀਸ਼ਨ, ਮੈਂ ਕਿਹਾ ਕੀ ਆ ਗਿਆ ਨਾ, ਜੇ ਕੀੜੇ ਹੀ ਕੱਢਣਾ ਹੁੰਦਾ ਤਾਂ ਪਹਿਲਾਂ ਕਰ ਚੁੱਕੇ ਹੁੰਦੇ ਸੀ, ਬਹੁਤ ਪਹਿਲਾਂ 2-3 ਪ੍ਰੋਜੈਕਟ ਸਾਡੇ ਆ ਚੁੱਕੇ ਨੇ।
ਹੂੰ ਪਹਿਲਾਂ ਕਰ ਲੈਂਦੇ, ਹਾਂਜੀ।
ਵੀਰ ਕਹਿੰਦਾ ਮੈਂ ਭੇਜ ਦਿੰਦਾ, ਮਸਲਾ ਕੀ ਹੈ? ਮੈਂ ਦੱਸਿਆ ਕਿ ਮੈਨੂੰ ਆਡੀਸ਼ਨ ਭੇਜੋ।
ਹੂੰ
ਜਦੋਂ ਮੈਂ ਆਡੀਸ਼ਨ ਦੇਖਿਆ, ਮੈਨੂੰ ਲੱਗਿਆ ਕਿ ਹਾਂ, ਮੈਂ ਵੀਰ ਨੂੰ ਜਦੋਂ ਹੀ ਆਇਆ ਪੰਜਾਬ, ਮੈਂ ਵੀਰ ਨੂੰ ਮਿਲਿਆ, ਮੈਂ ਵੀਰੇ ਇਸ ਵਾਰੀ ਤੁਸੀਂ ਪਰਦੇ ਦੇ ਪਿੱਛੇ ਨਹੀਂ, ਤੁਸੀਂ ਪਰਦੇ ਤੇ ਅੱਗੇ ਆ ਰਹੇ ਹੋ, ਸਕਰੀਨ ਦਾ ਉਹ ਕਰ ਰਹੇ ਹੋ।
ਹੂੰ ਹੂੰ ਹੂੰ
ਤੇ ਔਖਾ ਲੱਗਿਆ, ਚੰਗਾ ਲੱਗਿਆ, ਕਿਵੇਂ ਐਕਟਿੰਗ ਕਰੀ, ਉਹ ਵੀਰ ਉਹਨੂੰ ਜ਼ਿਆਦਾ ਪਤਾ ਹੈਗਾ, ਬਟ ਉਹਦੇ ਪਿੱਛੇ ਇਹ ਕਹਾਣੀ ਸੀਗੀ ਜੋ ਵੀਰ।
ਹੂੰ ਅੱਛਾ ਚਮਕੌਰ ਸਿੰਘ ਜੀ, ਫਸਟ ਵਾਰ ਜਦੋਂ ਬੰਦਾ ਕੈਮਰੇ ਸਾਹਮਣੇ ਆਉਂਦਾ ਤਾਂ ਮੈਨੂੰ ਤਾਂ ਲੱਗਦਾ ਹੀ ਹੈ ਕਿ ਉਹਨੂੰ ਉਹਦੇ ਫੇਸ ਰਿਐਕਸ਼ਨ ਜਾਂ ਕਿਵੇਂ ਵੀ ਕਹਿ ਲਈਏ, ਉਹਨੂੰ ਥੋੜਾ ਨਰਵਸ ਜ਼ਰੂਰ ਹੁੰਦਾ। ਤੁਸੀਂ ਵੀ ਏਦਾਂ ਹੋਏ ਹੋ?
ਹਾਂ ਮੈਡਮ ਜੀ, ਪਹਿਲੀ ਵਾਰ ਤਾਂ ਮੈਂ ਬਹੁਤ ਨਰਵਸ ਹੋ ਗਿਆ ਸੀਗਾ ਪਹਿਲੇ ਦਿਨ।
ਹੂੰ।
ਚਲੋ ਹੌਲੀ ਹੌਲੀ ਦੂਏ ਦਿਨ ਉਦੋਂ, ਤੀਏ ਦਿਨ ਉਦੋਂ, ਫਿਰ ਹੌਲੀ ਹੌਲੀ ਕੰਮ ਚੱਲ ਪਿਆ।
ਅੱਛਾ, ਜਦੋਂ ਫਿਲਮ ਬਣਦੀ ਹੁੰਦੀ ਆ ਤਾਂ ਹਨਾ ਡਾਇਰੈਕਟਰ ਜੋ ਹੁੰਦੇ ਆ ਤਾਂ ਉਹ ਥੋੜਾ ਡਾਂਟਦੇ ਵੀ ਹੁੰਦੇ ਆ ਨਾ, ਘੂਰਦੇ ਵੀ ਹੁੰਦੇ ਆ ਵੀ ਯਾਰ ਕੀ ਕਰੀ ਜਾਂਦਾ, ਤੈਨੂੰ ਸੁਰਤ ਨਹੀਂ ਹੈਗੀ ਵੀ ਤੂੰ ਇੱਕ ਵਾਰੀ ਤੈਨੂੰ ਦੱਸਦਾ ਵੀ ਏਦਾਂ ਕਰਨਾ।
ਬਾਕੀ ਇਹਨਾਂ ਦਾ
ਤਾਂ ਤੁਹਾਡੇ ਨਾਲ ਵੀ ਏਦਾਂ ਦਾ ਕੁਝ ਹੋਇਆ? ਫਿਰ ਉੱਥੇ ਮਨ ਨਹੀਂ ਲੱਗਦਾ ਵੀ ਛੱਡ ਯਾਰ ਮੈਂ ਨਹੀਂ ਕਰਨਾ?
ਨਹੀਂ ਮੈਡਮ, ਇੱਦਾਂ ਦੀ ਗੱਲ ਹੈ, ਸਾਡਾ ਹੈਗਾ ਭਾਈਆਂ ਵਾਲਾ ਰਿਲੇਸ਼ਨ ਹੈ ਜੀ।
ਹੂੰ
ਇਹ ਐਂ ਤਾਂ ਇਹਨਾਂ ਨੇ ਮੈਨੂੰ ਕੋਈ ਉਹ ਨਹੀਂ ਕਰਿਆ।
ਐਦਾਂ ਤਾਂ ਮਨਪ੍ਰੀਤ ਜੀ ਕਦੇ ਹੋਇਆ ਹੀ ਨਹੀਂ। ਜਿਵੇਂ ਫਸਟ ਡੇ ਵੀਰ ਮੈਨੂੰ ਕਹਿੰਦਾ ਕਿ ਚਲੋ ਵੀਰ ਦੀ ਗੱਲ ਵਿੱਚ ਹੀ ਆ, ਤੇ ਵੀਰੇ ਨਾਲ ਜਦੋਂ ਹੋ ਗਿਆ ਕਿ ਵੀਰੇ ਆਹ ਕਰੈਕਟਰ ਆ ਤੁਹਾਡਾ, ਮੈਂ ਸਾਰਾ ਪਹਿਲਾਂ ਅਸੀਂ ਰਿਹਰਸਲ ਵੀ ਲਈ, ਸਾਰਾ ਕੁਝ ਕਰਿਆ ਸੀ, ਕਿਉਂਕਿ ਫਿਲਮ ਦੇ ਵਿੱਚ ਐਕਸ਼ਨ ਵੀ ਆ, ਇਹ ਜਸਟ ਇਹ ਨਹੀਂ ਕਿ ਕੋਈ horror ਆ, ਇਹਦੇ ਵਿੱਚ ਸਸਪੈਂਸ ਆ, ਥ੍ਰਿਲਰ ਆ, ਕਿ ਮੱਸਿਆ ਦੀ ਰਾਤ ਕੀ ਹੋਇਆ, ਇਹਦੇ ਵਿੱਚ ਐਕਸ਼ਨ ਵੀ ਆ ਕਲਾਈਮੈਕਸ ਦੇ ਵਿੱਚ।
ਹੂੰ ਹੂੰ ਜੀ ਜੀ ਜੀ। ਹੂੰ
ਤਾਂ ਐਕਸ਼ਨ ਦੀ ਕਲਾਸਿਸ ਲਾਈਆਂ ਤੇ ਵਰਕਸ਼ਾਪ ਕਰੇ।
ਹੂੰ ਹੂੰ
ਲੇਕਿਨ ਜਦੋਂ ਆਪਾਂ ਪਹਿਲੇ ਦਿਨ ਜਾਂਦੇ ਹਾਂ ਸੈੱਟ 'ਤੇ ਤਾਂ ਇੰਨੇ ਜਾਣੇ ਹੁੰਦੇ ਨੇ, ਸਪੋਟ ਤੋਂ ਲੈ ਕੇ ਕੈਮਰਾ ਟੀਮ ਤੋਂ ਲੈ ਕੇ ਸਾਰੇ।
ਜੀ।
ਵੀਰ ਥੋੜ੍ਹਾ ਨਰਵਸ ਹੋਇਆ ਅਤੇ ਮੈਂ ਵੀਰ ਨੂੰ ਜਾ ਕੇ ਕਿਹਾ ਕਿ ਵੀਰੇ ਕੋਈ ਗੱਲ ਨਹੀਂ, ਅੱਗੇ ਤੁਸੀਂ ਪਰਦੇ ਦੇ ਪਿੱਛੇ ਹੁੰਦੇ ਹੋ, ਬਸ ਰੋਲ ਚੇਂਜ ਹੋਇਆ ਹੈ ਨਾ, ਅਤੇ ਸੈੱਟ 'ਤੇ ਤੁਸੀਂ ਪਹਿਲੀ ਵਾਰੀ ਆਏ ਨੇ।
ਹੂੰ ਹੂੰ ਹਾਂ। ਹੂੰ ਹੂੰ
ਇਹ ਪਹਿਲਾ ਇੱਕ ਜਾਂ ਦੋ ਦਿਨ ਵੀਰਾ ਥੋੜ੍ਹਾ ਨਰਵਸ ਸੀਗਾ, ਬਸ ਉਹ ਤੋਂ ਬਾਅਦ ਤਾਂ ਜਿਵੇਂ ਉਸੈਨ ਬੋਲਟ ਚੌਥੇ ਗੇਅਰ 'ਚ ਚਲਿਆ ਜਾਂਦਾ, ਬਸ ਉਹ ਲਵੇ ਨਹੀਂ ਲੱਗਣ ਦਿੰਦਾ, ਫਿਰ ਤਾਂ ਵੀਰ ਐਂ ਚੱਲਿਆ।
ਹੂੰ ਹਾਂ ਹਾਂ ਹਾਂ
ਬਾਕੀ ਹੁਣ ਜਦੋਂ ਫਿਲਮ ਆਊਗੀ ਤੁਹਾਨੂੰ ਪਤਾ ਹੀ ਲੱਗ ਜਾਊਗਾ ਕਿ ਕਿੰਨੇ ਕਾਬਿਲ ਐਕਟਰ ਨੇ।
ਜੀ।
ਫਿਰ ਐਂ ਹੁੰਦਾ ਨਾ ਜਦੋਂ ਦੂਸਰਿਆਂ ਨੂੰ ਜਿਹੜੇ ਐਕਟ ਕਰਦੇ ਨੇ ਉਹਨਾਂ ਨੂੰ ਦੇਖ ਦੇਖ ਹੌਸਲਾ ਵੀ ਆ ਜਾਂਦਾ ਹੈਗਾ
ਹਾਂ
ਹੌਸਲਾ ਵੀ
ਵੀ
ਜੀ ਜੀ।
ਆ।
ਹਾਂ ਜਦੋਂ ਇਹ ਕਰਦੇ ਨੇ ਮੈਂ ਵੀ ਕਰ ਸਕਦਾ ਯਾਰ।
ਮੈਂ ਵੀ ਕਰ ਸਕਦਾ।
ਹਾਂ
ਅੱਛਾ, MS Bajwa ਜੀ ਤੁਹਾਡੇ ਤੋਂ ਸਵਾਲ ਪੁੱਛਦੇ ਆ ਕਿ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਕਦੋਂ ਫਿਲਮ ਦਾ ਟ੍ਰੇਲਰ ਤੁਸੀਂ ਪਾ ਰਹੇ ਹੋ, ਕਦੋਂ ਰਿਲੀਜ਼ ਕੀਤੀ ਜਾਊਗੀ?
ਹਾਂਜੀ, ਇਹਦਾ ਪਹਿਲਾਂ ਟਰੀਜ਼ਰ ਆਊਗਾ ਜੀ।
ਜੀ।
ਟਰੀਜ਼ਰ ਹੁਣ ਇਹਦੀਆਂ ਆਪਣੀਆਂ ਮਤਲਬ ਚੱਲ ਪਏ ਕੰਮ, ਆਡੀਸ਼ਨ ਹੋਣ ਲੱਗ ਗਿਆ, ਸੌਰੀ ਇੰਟਰਵਿਊ ਆਉਣ ਲੱਗ
ਹੂੰ
ਪ੍ਰਮੋਸ਼ਨ ਸਟਾਰਟ ਹੋ ਗਈਆਂ,
ਜੀ ਜੀ
ਗਿਆ, ਪ੍ਰਮੋਸ਼ਨ ਸਟਾਰਟ ਹੋ ਗਏ।
ਪ੍ਰਮੋਸ਼ਨ ਸਟਾਰਟ।
ਜੀ ਜੀ।
ਅਤੇ ਇਸ ਤੋਂ ਬਾਅਦ ਚੱਲਦਾ ਚੱਲਦਾ ਜਦੋਂ ਅੱਗੇ ਚੱਲੀ ਜਾਊਗਾ ਇੱਦਾਂ ਕਾਲਜਾਂ ਦੇ ਇਵੈਂਟ ਜਾਂ ਹੋਰ ਹੈ ਨਾ, ਉਹ ਚੱਲੀ ਜਾਣਗੇ ਸਾਰਾ ਕੁਛ।
ਹੂੰ ਜੀ।
ਅਤੇ ਬਸ ਉਸ ਤੋਂ ਬਾਅਦ ਜਦੋਂ ਜਿਵੇਂ ਜਿਵੇਂ ਕੰਮ ਪੂਰਾ ਹੋਈ ਜਾਂਦਾ ਹੈਗਾ ਨਾ, ਜਿਵੇਂ ਡਬਿੰਗ ਸਾਡੀ ਰਹਿੰਦੀ ਆ, ਬਾਕੀ ਤਕਰੀਬਨ ਕੰਪਲੀਟ ਹੀ ਆ।
ਹੂੰ ਓਕੇ।
ਹਾਂ, ਅਤੇ ਜਿਵੇਂ ਜਿਵੇਂ ਹੋਈ ਜਾਊਗਾ ਉਸ ਤਰ੍ਹਾਂ ਆਪਾਂ ਦੱਸਦੇ ਜਾਵਾਂਗੇ ਹੈ ਨਾ।
ਜੀ।
ਰਿਲੀਜ਼ ਬਹੁਤ ਜਲਦੀ ਕਰ ਰਹੇ।
ਲਖਵਿੰਦਰ ਭਾਜੀ, ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ?
ਇੱਕ ਮੈਂ ਹੋਰ ਵਿੱਚ ਗੱਲ ਕਹਿਣਾ, ਜਿਵੇਂ ਤੁਸੀਂ ਤੁਹਾਡਾ ਮਨਪ੍ਰੀਤ ਜੀ ਸਵਾਲ ਸੀਗਾ ਕਿ ਆਪਣਾ ਕਦੋਂ ਤੱਕ ਆਊਗੀ, ਵੈਸੇ ਤਿਆਰੀ ਅਸੀਂ 2022 ਦੇ ਲੱਗੇ ਹੋਏ ਹਾਂ ਕਿ
ਹਾਂਜੀ।
ਹੂੰ
ਹਾਂਜੀ।
ਹੁਣ ਆਹ ਸਾਲ ਕਰਾਂਗੇ, 2024 ਵੀ ਹੋ ਗਿਆ, ਅਤੇ ਸਾਡੇ ਵੱਲੋਂ ਪਲੈਨ ਤਾਂ ਇਹੀ ਆ ਕਿ ਅਸੀਂ ਅਕਤੂਬਰ ਨਵੰਬਰ 'ਚ ਰਿਲੀਜ਼ ਕਰੀਏ, ਲੇਕਿਨ ਆਪਣੇ ਪੰਕਚੁਐਲਿਟੀ ਜਾਂ ਇਹ ਕਹਿ ਲਓ ਕਿਸਮਤ, ਡੈਸਟਨੀ, ਕਿਹੜੀ ਚੀਜ਼ ਨੇ ਜਦੋਂ ਹੋਣਾ ਉਦੋਂ ਹੀ ਹੋਣਾ ਨਾ,
ਹੂੰ ਹੂੰ
ਉਦੋਂ ਹੀ ਹੋਣਾ।
ਅਤੇ ਇਹ ਵੀ ਬਹੁਤ ਮੈਟਰ ਕਰਦਾ।
ਹੂੰ
ਅਤੇ ਜਿਵੇਂ ਅੱਜ ਸਾਡੇ ਸੰਪਾਦਕ ਸਾਹਿਬ LBS ਦੇ, ਅਸੀਂ ਇਹਨਾਂ ਨੂੰ ਵੇਟ ਕਰਦੇ ਰਹੇ, 10 ਵਜੇ ਤੋਂ ਬਾਅਦ 12 ਵਜੇ ਤੇ ਬਿਜੀ ਸ਼ਡਿਊਲ 'ਚੋਂ ਟਾਈਮ ਕੱਢਿਆ।
ਹੂੰ ਹੂੰ ਜੀ।
ਸੋ ਕਈ ਚੀਜ਼ਾਂ ਆਪਣੇ ਹੱਥ 'ਚ ਹੁੰਦੀਆਂ ਨਹੀਂ ਹੈਗੀਆਂ ਹੈ ਨਾ,
ਹੁੰਦੇ ਆ।
ਹੂੰ
ਅਤੇ ਲੇਕਿਨ ਹਾਂ ਅਸੀਂ ਅਕਤੂਬਰ ਨਵੰਬਰ ਦਾ ਪਲਾਨ ਕਰ ਰਹੇ ਹਾਂ।
ਨਹੀਂ, ਕਿਉਂਕਿ ਪਤਾ ਕੀ ਹੈ, ਜਿੰਨਾ ਦਰਸ਼ਕਾਂ ਨੂੰ ਪਤਾ ਆ ਕਿ ਮੱਸਿਆ ਫਿਲਮ ਆ ਰਹੀ ਆ ਹਨਾ, ਤਾਂ ਵੱਖਰਾ ਜਿਹਾ ਕਨਸੈਪਟ ਲੈ ਕੇ ਆਏ ਨੇ ਭਾਜੀ ਹੁਣੀ।
ਜੀ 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 ਜੀ
ਤਾਂ ਮੈਂ ਵੀ ਤੁਹਾਡੇ ਨਾਲ ਇੰਟਰਵਿਊ ਕੀਤੀ ਹੈ, ਤਾਂ ਬੰਦੇ ਨੂੰ ਹੁੰਦਾ ਨਾ ਦਿਮਾਗ ਦੇ ਵਿੱਚ ਕਿ ਕਦੋਂ ਆਵੇ ਤਾਂ ਦੇਖੀਏ ਯਾਰ ਵੀ ਫਿਲਮ ਦੇ ਵਿੱਚ ਐਸਾ ਕੀ ਹੈ।
ਜੀ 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 ਕਦੋਂ ਆਵੇ? ਹਾਂਜੀ ਹਾਂਜੀ
ਤਾਂ ਉਹਨਾਂ ਦਰਸ਼ਕਾਂ ਦੀ ਵੇਟ ਤੁਸੀਂ ਕਦੋਂ ਤੱਕ ਕਰਾ ਰਹੇ ਹੋ, ਮੈਂ ਉਹ ਪੁੱਛ ਰਹੀ ਹਾਂ।
ਹਾਂਜੀ। ਉਹ ਦੇਖੋ, ਜਿਵੇਂ ਮਨਪ੍ਰੀਤ ਜੀ ਅਕਤੂਬਰ ਨਵੰਬਰ ਦਾ ਅਸੀਂ ਪਲਾਨ ਕਰ ਰਹੇ ਹਾਂ ਕਿ ਅਕਤੂਬਰ ਨਵੰਬਰ 'ਚ ਅਸੀਂ ਵੱਡੇ ਪਰਦੇ 'ਤੇ ਫਿਲਮ ਨੂੰ ਰਿਲੀਜ਼ ਕਰ ਦੇਈਏ।
ਜੀ ਜੀ।
ਬਾਕੀ ਬਾਕੀ ਤੁਹਾਨੂੰ ਦੱਸਿਆ ਹੀ ਹੈ ਕਿ
ਬਾਕੀ ਇਹਦੇ ਫਿਲਮ ਦੇ ਜਿਹੜੇ Song ਨੇ ਨਾ, ਉਹ ਵੀ ਅਸੀਂ ਹੁਣ ਸ਼ੂਟ ਕਰਨੇ ਆ ਇਸ ਤੋਂ ਬਾਅਦ, ਜਿਹੜਾ ਮਿਊਜ਼ਿਕ ਐਲਬਮ ਆ ਜੀ, ਹਾਂ ਉਹ ਵੀ ਸ਼ੂਟ ਕਰਨੇ, ਉਸ ਕਰਕੇ ਮਤਲਬ ਟਾਈਮ ਲੱਗ ਜਾਂਦਾ ਹੈ।
ਜੀ। ਹੂੰ। ਜੀ। ਜੀ।
ਹੁਣ ਇਹਦੇ ਵਿੱਚ ਜਿਹੜੇ ਹੈਗੇ ਨੇ Song ਨੇ, ਜਿਵੇਂ ਆਪਣਾ ਨਿੰਜੇ ਦੇ ਆ,
ਹੂੰ। ਜੀ।
ਆਪਣਾ ਹਰਜੋਤ ਹੈ ਅਤੇ ਹਾਂ ਪ੍ਰੀਤ ਹਰਪਾਲ ਹੋ ਗਿਆ ਅਤੇ ਆਪਣਾ ਕੀ ਹਿੰਮਤ ਸੰਧੂ।
ਜੀ। ਜੀ। ਅੱਛਾ, ਇਹਨਾਂ ਦੇ ਵੋਕਲ ਵੀ ਵਿੱਚ ਹੈਗੇ।
ਹਾਂ, ਇਹਨਾਂ ਦੇ ਵੋਕਲ ਆਏ ਵੇ ਆਪਣੇ ਕੋਲ ਅਤੇ ਇਹਨਾਂ ਦੀ ਜਿਹੜਾ ਵੀਡੀਓ ਸ਼ੂਟ ਕਰਨਾ ਹੈਗਾ ਹੈ ਨਾ, ਅਤੇ ਉਹ ਰਹਿੰਦੇ ਹੈਗੇ।
ਹੂੰ। ਜੀ।
ਅਤੇ ਉਸ ਤੋਂ ਬਾਅਦ ਬਸ ਫਿਰ ਕਿਉਂਕਿ ਕਾਫੀ ਝੰਜਟ ਹੁੰਦਾ ਬਹੁਤ ਵੱਡਾ।
ਇੱਕ ਚੀਜ਼ ਮੈਂ ਥੋੜ੍ਹੀ ਜਿਹੀ ਐਡ ਕਰਨੀ ਚਾਹੁੰਦਾ, ਜਿਵੇਂ ਵੀਰ ਨੇ ਕਿਹਾ ਕਿ ਫਿਲਮ ਦੇ ਜੋ ਸੌਂਗਸ ਨੇ, ਕਾਫੀ ਨਾਮੀ ਸਿੰਗਰਸ ਨੇ, ਆਰਟਿਸਟ ਨੇ ਜਿਨ੍ਹਾਂ ਦਾ ਨਾਂ ਲਿਆ ਵੀਰ ਨੇ, ਇਹਨਾਂ ਦੇ ਸੌਂਗਸ ਨੇ।
ਹੂੰ। ਜੀ। ਜੀ।
ਇੱਥੇ ਦਰਸ਼ਕ ਨੂੰ ਭੁਲੇਖਾ ਵੀ ਲੱਗ ਸਕਦਾ ਹੁੰਦਾ ਕਿ ਅੱਛਾ ਇਹ ਗੱਲਾਂ ਤਾਂ ਕਰ ਰਹੇ ਨੇ, ਵੱਖਰੀ ਜਿਹੀ ਫਿਲਮ ਆ, ਫਿਰ ਗਾਣੇ ਅੱਡੇ ਅੱਡੇ ਪਾਤੇ ਇਹਨਾਂ ਨੇ, ਹੈ ਨਾ।
ਜੀ। ਹੂੰ।
ਗਾਣੇ ਤਾਂ ਅੱਜ ਕੱਲ੍ਹ ਵੈਸੇ ਹੀ ਫਿਲਮ ਦੇ ਵਿੱਚ ਘੱਟ ਆਉਂਦੇ ਨੇ।
ਹੂੰ।
ਸੋ ਇਹ ਮੈਂ ਕੱਲ੍ਹ ਕਲੈਰੀਫਾਈ ਕਰਨਾ ਚਾਹੁੰਦਾ ਕਿ ਜੋ ਫਿਲਮ ਦੇ ਗਾਣੇ ਨੇ ਉਹ ਜਸਟ ਪ੍ਰਮੋਸ਼ਨਲ ਟਰੈਕਸ ਨੇ, ਫਿਲਮ ਦੀ ਪ੍ਰਮੋਸ਼ਨ ਦੇ ਵਿੱਚ ਜਾਂ ਕਿਤੇ ਕਿਤੇ ਲੋੜ ਅਨੁਸਾਰ ਬੈਕਗਰਾਊਂਡ ਦੇ ਵਿੱਚ ਚੱਲ ਰਹੇ ਹੋਣਗੇ, ਹੈ ਨਾ।
ਹੂੰ। ਜੀ।
ਉਹਨੂੰ ਅਸੀਂ ਐਡੀਟਿੰਗ ਪੁਆਇੰਟ ਆਫ ਵਿਊ 'ਚੋਂ ਦੇਖਾਂਗੇ ਕਿੱਥੇ ਯੂਜ਼ ਕਰ ਸਕਦੇ ਹਾਂ, ਲੇਕਿਨ ਫਿਲਮ ਦੇ ਵਿੱਚ ਗਾਣੇ ਨੇ ਜੇ they are just for promotion, ਉਹ ਪ੍ਰਮੋਸ਼ਨ ਲਈ ਨੇ।
ਜੀ। ਜੀ।
ਅਤੇ ਬਾਕੀ ਵੀਰ ਨੇ ਦੱਸਿਆ ਹੀ ਆ ਜੀ।
ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹਾਂ, ਅਤੇ ਮੈਂ ਇਹੀ ਕਹੂੰਗਾ ਸਾਰੇ ਦਰਸ਼ਕਾਂ ਨੂੰ, LBS ਦੇ ਦਰਸ਼ਕਾਂ ਨੂੰ ਵੀ, ਫਿਲਮ ਦੇ ਜੋ ਫਿਲਮ ਲਵਰਸ ਨੇ ਉਹਨਾਂ ਨੂੰ ਵੀ, ਅਤੇ ਸਾਰੇ ਆਪਦੇ ਸਪੋਰਟਰਸ ਵੈਲ ਵਿਸ਼ਰਸ ਨੂੰ ਕਿ ਚੰਗਾ ਸਿਨੇਮਾ ਦੇਖੋ, ਚੰਗੀਆਂ ਕਹਾਣੀਆਂ ਦੇਖੋ ਅਤੇ ਸਿਨੇਮਾ ਦੇਖੋ। ਸਿਨੇਮਾ ਬਹੁਤ ਕੁਛ ਆਪਾਂ ਨੂੰ ਸਿਖਾਉਂਦਾ, ਦਰਸਾਉਂਦਾ, ਦਿਖਾਉਂਦਾ, ਬਹੁਤ ਕੁਛ ਕਰਦਾ ਹੈਗਾ। ਅਸੀਂ ਐਂ ਨਹੀਂ ਕਹਿੰਦੇ ਕਿ ਅਸੀਂ ਪਤਾ ਨਹੀਂ ਬਹੁਤ ਡਿਫਰੈਂਟ ਚੀਜ਼ ਕਰਤੀ, ਲੇਕਿਨ ਚੰਗੀ ਕਹਾਣੀਆਂ ਜ਼ਰੂਰ ਦੇਖੋ ਤੁਸੀਂ ਸਿਨੇਮੇ ਦੇ ਵਿੱਚ ਜਾ ਕੇ, ਸਿਨੇਮੇ ਦੇ ਵਿੱਚ ਜਾ ਕੇ ਦੇਖੋ ਪਲੀਜ਼। ਡਾਊਨਲੋਡ ਕਰਕੇ ਇਲੀਗਲ ਪਾਇਰੇਟਡ ਚੀਜ਼ਾਂ ਨਾ ਦੇਖੋ, ਫਿਲਮਾਂ ਦੇਖੋ, ਸਿਨੇਮਾ ਦੇਖੋ। ਅਤੇ ਵਧੀਆ ਗੱਲ ਆ, ਇੱਕ ਫੈਮਿਲੀ ਲਈ ਆਊਟਿੰਗ ਦਾ ਵਧੀਆ ਇੱਕ ਸਾਧਨ ਵੀ ਆ, ਪਰਿਵਾਰ ਨਾਲ ਬੰਦਾ ਜਾਂਦਾ, ਨਹੀਂ ਤਾਂ ਸਾਰੀ ਦਿਹਾੜੀ ਅੱਜ ਕੱਲ੍ਹ ਆਪਾਂ ਫੋਨਾਂ 'ਤੇ ਚਿਪਕੇ ਰਹਿੰਦੇ ਹਾਂ।
ਜੀ। ਜੀ। ਜੀ, ਬਿਲਕੁਲ।
ਉਹ ਕਮਰੇ 'ਚ ਬੈਠਾ ਫੋਨ ਚਲਾ ਰਹਾ, ਉਹ ਕਮਰੇ 'ਚ ਬੈਠਾ ਫੋਨ ਚਲਾ ਰਹਾ। ਇੱਕ ਵਧੀਆ ਇੱਕ ਫੈਮਿਲੀ ਨਾਲ ਜਾ ਕੇ ਇਹ ਫਿਲਮ ਵੀ ਫੈਮਿਲੀ ਨਾਲ ਜਾ ਕੇ ਦੇਖਣ ਵਾਲੀ ਹੈ। ਇਹੋ ਜਿਹੀ ਗੱਲ ਨਹੀਂ ਕਿ ਜੇ horror ਆ, ਸੁਪਰ ਨੈਚੁਰਲ horror ਥ੍ਰਿਲਰ ਆ, ਜਾਂ ਇਹਦੇ ਵਿੱਚ ਖੂਨ ਖਰਾਬਾ ਆਊ ਜਾਂ ਕੁਛ ਵੀ ਨੰਗੇਜਪੁਣਾ ਆਊ, ਇਹ ਚੀਜ਼ਾਂ ਤੋਂ ਅਸੀਂ ਪਹਿਲਾਂ ਤੋਂ ਹੀ ਪਰੇ ਰਹੇ ਹਾਂ।
ਜੀ।
ਸਾਡੀ ਫਿਲਮ ਪਹਿਲਾਂ ਤੋਂ ਹੀ ਅਸੀਂ ਜੋ ਵੀ ਬਣਾਈਆਂ ਨੇ, ਚਾਹੇ ਛੋਟੀ ਬਣਾਈ ਸੀ ਸ਼ੋਰਟ ਜਾਂ ਕੋਈ ਵੱਡੀ ਬਣਾਈ ਸੀ, ਅਸੀਂ ਇੱਕ ਚੀਜ਼ ਰੱਖਦੇ ਹੁੰਦੇ ਹਾਂ ਕਿ ਇਹ ਪਰਿਵਾਰ 'ਚ ਬਹਿ ਕੇ ਦੇਖੀ ਜਾ ਸਕੇ।
ਜੀ, ਬਿਲਕੁਲ। ਅੱਛਾ ਚਮਕੌਰ ਜੀ, ਤੁਸੀਂ ਕੀ ਜਾਂਦੇ ਜਾਂਦੇ ਦਰਸ਼ਕਾਂ ਨੂੰ ਮੈਸੇਜ ਦੇਣਾ ਚਾਹੋ?
ਮੇਰਾ ਤਾਂ ਮੈਡਮ ਜੀ ਇਹੀ ਮੈਸੇਜ ਹੈ, ਅਸੀਂ ਬਹੁਤ ਮਿਹਨਤ ਨਾਲ, ਬਹੁਤ ਕੰਪੀਟੈਂਸ ਨਾਲ ਫਿਲਮ ਬਣਾਈ ਹੈ ਜੀ।
ਜੀ।
ਵੀ ਦਰਸ਼ਕਾਂ ਨੂੰ ਬੇਨਤੀ ਹੈ ਵੀ ਜਾ ਕੇ, ਵੱਖਰੀ ਫਿਲਮ ਹੈ, ਅੱਜ ਤੱਕ ਪੰਜਾਬੀ ਇੰਡਸਟਰੀ ਦੀ ਇਹ ਪਹਿਲੀ ਵੱਖਰੀ ਫਿਲਮ ਹੋਊਗੀ।
ਹੂੰ। ਜੀ।
ਬਾਕੀ ਦਰਸ਼ਕਾਂ ਨੂੰ ਸਿਨੇਮੇ ਜਾ ਕੇ ਪਤਾ ਲੱਗੇਗਾ।
ਹੂੰ।
ਠੀਕ ਹੈ।
MS Bajwa ਜੀ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਜਾਂਦੇ ਜਾਂਦੇ?
ਮੈਂ ਇਹ ਕਹਿਣਾ ਚਾਹੁੰਦਾ ਗਾ ਵੀ ਜਿਸ ਤਰ੍ਹਾਂ ਫਿਲਮਾਂ ਬਣੀ ਜਾਂਦੀਆਂ ਨੇ ਨਾ, ਪਹਿਲਾਂ ਵੀ ਮੈਂ ਕਿਹਾ ਬਹੁਤ ਤਰ੍ਹਾਂ ਦੀਆਂ ਫਿਲਮਾਂ ਬਣਦੀਆਂ ਨਾ, ਕੋਈ ਜੇ ਕੋਈ ਵੱਖਰਾ ਜਿਹਾ ਕੁਛ ਕਰਦਾ ਨਾ, ਉਹਦੇ ਮਤਲਬ ਸਾਥ ਦੇਣਾ ਚਾਹੀਦਾ ਹੈ ਨਾ।
ਜੀ। ਜੀ।
ਅਤੇ ਉਹਨੂੰ ਜਿਵੇਂ ਸਿਨੇਮੇ ਘਰਾਂ 'ਚ ਦੇਖੋ, ਸਾਥ ਵੀ ਤਾਂ ਹੀ ਹੈ ਜੇ ਆਪਾਂ ਸਪੋਰਟ ਕਰਦੇ ਹਾਂ ਨਾ, ਸਾਰੇ ਜਾਣੇ ਮਤਲਬ ਫਿਲਮ ਦੇਖਦੇ ਹਾਂ।
ਹੂੰ। ਜੀ।
ਬਾਕੀ ਦੇਖ ਵਧੀਆ ਅਸੀਂ ਕਹੀ ਜਾਂਦੇ ਹਾਂ ਵਧੀਆ ਬਣਾਈ ਆ, ਅਸੀਂ ਬਣਾਈ ਹੈ, ਪਰ ਲੋਕ ਦੇਖ ਕੇ ਦੱਸਣਗੇ ਵੀ ਕਿਸ ਤਰ੍ਹਾਂ।
ਹੂੰ। ਜੀ। ਜੀ।
ਪਰ ਇੰਨਾ ਕੁ ਮੈਸੇਜ ਆ ਵੀ ਅਸੀਂ ਆਪਦੇ ਕਨੀ ਬਹੁਤ ਜ਼ੋਰ ਲਾਇਆ ਵੀ ਬਹੁਤ ਵਧੀਆ ਫਿਲਮ ਇੱਕ ਦਰਸ਼ਕਾਂ ਦੇ ਮੂਹਰੇ ਪੇਸ਼ ਕੀਤੀ।
ਜੀ।
ਹਾਂ।
ਸੋ ਦਰਸ਼ਕੋ, ਇਹ ਮੱਸਿਆ ਫਿਲਮ ਦੇ ਟੀਮ ਮੈਂਬਰ ਸੀ ਜਿਨ੍ਹਾਂ ਦੇ ਨਾਲ ਅੱਜ ਆਪਾਂ ਗੱਲਬਾਤ ਕੀਤੀ ਹੈ। ਇਹਨਾਂ ਨੇ ਪੂਰੀ ਕਹਾਣੀ ਦੱਸੀ ਹੈ ਕਿ ਮੱਸਿਆ ਫਿਲਮ ਦੇ ਵਿੱਚ ਕੀ ਕੀ ਅਸੀਂ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ। ਤੇ ਹੁਣ ਤੁਸੀਂ ਆਪੋ ਆਪਣੇ ਜਿਹੜੇ ਨੇੜੇ ਤੁਹਾਡੇ ਲੱਗਦੇ ਸਿਨੇਮੇ ਨੇ, ਉਹਨਾਂ ਦੇ ਵਿੱਚ ਇੱਕ ਵਾਰੀ ਜ਼ਰੂਰ ਜਾ ਕੇ ਇਸ ਫਿਲਮ ਨੂੰ ਦੇਖਿਓ ਤੇ ਵੱਖਰਾ ਜਿਹਾ ਕਨਸੈਪਟ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਨੇ। ਤੁਸੀਂ ਰੋਮਾਂਟਿਕ ਮੂਵੀਆਂ ਵੀ ਬਹੁਤ ਦੇਖੀਆਂ ਹੋਣਗੀਆਂ ਤੇ ਤੁਸੀਂ ਕਮੇਡੀ ਮੂਵੀਆਂ ਵੀ ਬਹੁਤ ਦੇਖੀਆਂ ਹੋਣਗੀਆਂ, ਪਰ ਜੇ ਇਹਨਾਂ ਨੇ ਇੱਕ ਮੂਵੀ ਹੁਣ ਤਿਆਰ ਕੀਤੀ ਹੈ, ਤੁਸੀਂ ਉਸ ਮੱਸਿਆ ਮੂਵੀ ਨੂੰ ਵੀ ਇੱਕ ਵਾਰ ਜ਼ਰੂਰ ਦੇਖਣਾ ਜੀ। ਸੋ ਇੰਨੀ ਮਿਹਨਤ ਦੇ ਨਾਲ ਇਹਨਾਂ ਨੇ ਤੁਹਾਡੇ ਸਾਹਮਣੇ ਪੇਸ਼ਕਸ਼ ਕੀਤੀ ਹੈਗੀ, ਤਾਂ ਤੁਸੀਂ ਵੀ ਸਪੋਰਟ ਕਰਿਆ ਕਰੋ ਜੋ ਤੁਹਾਡੇ ਸਾਹਮਣੇ ਇਹੋ ਜਿਹੀਆਂ ਮੂਵੀਆਂ ਲੈ ਕੇ, ਵਧੀਆ ਵਧੀਆ ਲੈ ਕੇ ਹਾਜ਼ਰ ਹੁੰਦੇ ਨੇ। ਸੋ ਇੱਕ ਵਾਰ ਮੈਂ ਫਿਰ ਤੋਂ ਕਹਿਣਾ ਚਾਹੁੰਦੀ ਹਾਂ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਇਸ ਫਿਲਮ ਨੂੰ ਦੇਖਣ ਜ਼ਰੂਰ ਜਾਇਓ ਜੀ, ਆਪਣੇ ਪਰਿਵਾਰ ਦੇ ਸਮੇਤ ਦੇਖਣ ਜਾਇਓ, ਕਿਉਂਕਿ ਇਹ ਪਰਿਵਾਰਕ ਮੂਵੀ ਆ। ਸੋ ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਮਨਪ੍ਰੀਤ ਜੀ।